ਨਹੀਂ, ਡੇਰਾ ਤਾਂ ਨਹੀਂ, ਬਾਬਾ ਦੀਪ ਸਿੰਘ ਦੀ ਟਕਸਾਲ ਹੈਗੀ ਹੈ ਤਿਆਰ ਕੀਤੀ ਹੋਈ।
ਬਣਾ ਲਿਆ। ਨਹੀਂ, ਤੁਸੀਂ ਇਹਨੂੰ ਟਕਸਾਲ ਦਾ ਮਤਲਬ ਇਹ, ਹੁਣ ਜੇ ਆਪਾਂ ਦੂਜੇ ਪਾਸੇ ਕਹੀਏ ਤੇ ਬਾਬਾ ਰਾਮ ਸਿੰਘ ਕਹਿੰਦਾ ਨੇ ਵੀ ਟਕਸਾਲ ਦਾ ਅਸਲੀ ਮੁਖੀ ਮੈਂ ਆ।
ਹੂੰ
ਜਿਹੜਾ ਭਾਈ ਅਮਰੀਕ ਸਿੰਘ ਅਜਨਾਲਾ ਉਹ ਕਹਿੰਦਾ ਮੈਂ ਆ।
ਹੂੰ ਹੂੰ ਜਿਵੇਂ ਦਮਦਮੀ ਟਕਸਾਲ ਦਾ ਮੁਖੀ ਦੀ ਤੁਸੀਂ ਸਾਰੀ ਗੱਲ ਦੱਸੀ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ, ਤੁਹਾਨੂੰ ਕੀ ਲੱਗਦਾ ਵੀ ਮੈਂ ਕੀ ਕਰਾਂ?
ਸਿੱਖ ਤਾਂ ਦੁਬਿਧਾ 'ਚ ਨੇ ਵੀ ਅਸਲੀ ਮੁਖੀ ਹੈਗਾ ਕੌਣ ਹੈ। ਮੇਰੇ ਵੱਸ ਹੋਵੇ ਤੇ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਅਕਾਲ ਤਖਤ ਤੇ ਸੱਦ ਕੇ ਕੋਰੜੇ ਮਾਰੇ ਜਾਣ। ਜਿਹੜਾ ਪ੍ਰੋਫੈਸਰ ਸਰਚਾਂਦ, ਜਿਹੜਾ ਟਕਸਾਲ ਦਾ ਮੁੱਖ ਬੁਲਾਰਾ ਹੁੰਦਾ ਸੀ, ਸੋ ਜੇ ਟਕਸਾਲ ਦਾ ਮੁੱਖ ਬੁਲਾਰਾ ਬੀਜੇਪੀ ਸ਼ਾਮਲ ਹੋ ਜਾਂਦਾ ਹੈ, ਫਿਰ ਅਸੀਂ ਟਕਸਾਲ ਦੇ ਮੁਖੀ ਨੂੰ ਕਿਵੇਂ ਮੰਨ ਸਕਦੇ ਹਾਂ ਵੀ ਇਹ ਟਕਸਾਲ ਦਾ ਜਿਹੜਾ ਮੁਖੀ ਉਹ ਸਿੱਖਾਂ ਦੀ ਗੱਲ ਕਰੇਗਾ?
ਹਾਂਜੀ ਹਾਂਜੀ ਜੀ, ਹੂੰ
ਗੁਰੂ ਸਾਹਿਬ ਤਾਂ ਸਾਨੂੰ ਥਾਂ ਥਾਂ ਤੇ ਵਰਜਦੇ ਨੇ।
ਹੂੰ
ਜਿਹੜੀਆਂ ਚੀਜ਼ਾਂ ਤੋਂ ਗੁਰੂ ਸਾਹਿਬ ਨੇ ਸਾਨੂੰ ਵਰਜਿਆ ਸੀ, ਭਾਈ ਹਰਨਾਮ ਸਿੰਘ ਧੁੰਮਾ ਉਹੋ ਹੀ ਕਰ ਰਹੇ ਨੇ। ਅਜੇ ਸਿੱਖ ਇਸ ਗੁਲਾਮੀ ਦੇ ਜੂੜੇ ਥੱਲਿਓਂ ਨਹੀਂ ਨਿਕਲ ਰਹੇ।
ਜੀ।
ਜਿੰਨਾ ਚਿਰ ਸਿੱਖਾਂ ਦੇ ਅੰਦਰ ਗੁਲਾਮੀ ਦਾ ਅਹਿਸਾਸ ਨਹੀਂ ਹੁੰਦਾ, ਗੁਲਾਮ ਤਾਂ ਹੈਗੇ ਅਸੀਂ।
ਜੀ, ਹੂੰ
ਸਿੱਖ ਦੀਆਂ ਦੋ ਹੀ ਥਾਵਾਂ ਹੁੰਦੀਆਂ ਨੇ, ਜਾਂ ਉਹ ਤਾਂ ਬਾਦਸ਼ਾਹ ਹੁੰਦਾ ਤੇ ਜਾਂ ਬਾਗੀ ਹੁੰਦਾ।
ਹੂੰ ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਤੇਜਿੰਦਰ ਸਿੰਘ ਦਿਓਲ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਆਗੂ ਹੈਗੇ ਨੇ। ਸੋ ਗੱਲਬਾਤ ਕਰਨ ਲੱਗੇ ਹਾਂ, ਮੁੱਦਾ ਹੈਗਾ ਜਿਵੇਂ ਕੁੰਭ ਦੇ ਮੇਲੇ ਤੇ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਉੱਥੇ ਪਹੁੰਚਦੇ ਨੇ, ਸੋ ਗੱਲਬਾਤ ਕਰਨ ਲੱਗੇ ਹੈਗੇ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਓਲ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਧੰਨਵਾਦ ਜਿਹੜਾ ਇੱਥੇ ਵਿਚਾਰ ਲੈਣ ਪਹੁੰਚੇ ਜੀ।
ਦਿਓਲ ਸਾਹਿਬ ਜੀ, ਜਿਸ ਤਰ੍ਹਾਂ ਸਿੱਖੀ ਸਿਧਾਂਤ ਦੀ ਗੱਲ ਕਰੀਏ, ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਤੱਕ ਇੱਕ ਫਲਸਫਾ ਹੈ, ਇੱਕ ਸਿਧਾਂਤ ਦਿੱਤਾ, ਇੱਕ ਮਰਿਆਦਾ ਦਿੱਤੀ ਹੈਗੀ ਹੈ। ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਭਾਵੇਂ ਕੋਈ ਈਸਾਈ ਧਰਮ ਹੈ, ਭਾਵੇਂ ਹਿੰਦੂ ਧਰਮ ਹੈ ਤੇ ਭਾਵੇਂ ਮੁਸਲਮਾਨ ਧਰਮ ਹੈ। ਗੱਲ ਸਿਧਾਂਤਾਂ ਦੀ ਹੁੰਦੀ ਹੈ। ਹੁਣ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਹੈਗੇ ਨੇ, ਉਹ ਕੁੰਭ ਦੇ ਮੇਲੇ ਤੇ ਜਾ ਕੇ ਨਾਗਿਆਂ ਦੇ ਨਾਲ ਇਸ਼ਨਾਨ ਕਰਦੇ ਨੇ, ਉਹ ਨਦੀ ਦੇ ਪਾਣੀ ਦੇ ਵਿੱਚ, ਕਹਿੰਦੇ ਵੀ ਜਿਹਦੇ ਵਿੱਚ ਗੰਦ ਮੰਦ ਸਭ ਕੁਝ ਵਹਿ ਕੇ ਆਉਂਦਾ ਹੈ। ਸੋ ਮੁੱਦਾ ਬਹੁਤ ਗਰਮ ਹੈਗਾ, ਸਿੱਖਾਂ ਦੇ ਵਿੱਚ ਬਹੁਤ ਭਾਰੀ ਰੋਸ ਹੈ। ਤੁਹਾਨੂੰ ਕਿਵੇਂ ਲੱਗਦਾ ਹੈ?
ਵੇਖੋ ਜੀ, ਦਮਦਮੀ ਟਕਸਾਲ ਸਿੱਖਾਂ ਦੀ ਇੱਕ ਸਰਮੌਰ ਸੰਸਥਾ ਸੀ।
ਜੀ ਭਾਜੀ।
ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਹੁੰਦੀ ਹੈ ਤੇ ਕੇਂਦਰ ਸਰਕਾਰ, ਦਿੱਲੀ ਸਰਕਾਰ ਉਸੇ ਵੇਲੇ ਹੀ ਇਹ ਵਿਉਂਤਾ ਬਣਾਉਣ ਲੱਗ ਪਈ ਵੀ ਇਹ ਕਿਸੇ ਨਾ ਕਿਸੇ ਤਰੀਕੇ ਇਸ ਟਕਸਾਲ ਨੂੰ ਕਿਵੇਂ ਖਰੀਦਿਆ ਜਾਵੇ।
ਜੀ, ਹੂੰ ਹੂੰ ਹੂੰ
ਸੋ ਉਹਦੀ ਜਿਹੜੀ ਸ਼ੁਰੂਆਤ ਹੈ ਉਹ ਭਾਈ ਹਰਨਾਮ ਸਿੰਘ ਧੁੰਮਾ ਦੇ ਰੂਪ 'ਚ ਹੋਈ।
ਹੂੰ।
ਜਦੋਂ ਭਾਈ ਹਰਨਾਮ ਸਿੰਘ ਧੁੰਮਾ ਜੀ ਨੂੰ ਇੱਥੋਂ ਦਾ ਮੁਖੀ ਥਾਪਿਆ ਗਿਆ
ਜੀ।
ਤੇ ਉਦੋਂ ਤੋਂ ਲੈ ਕੇ ਹੁਣ ਤੱਕ ਬੱਜਰ ਕੁਰਹਿਤਾਂ ਇਹ ਕਰਦੇ ਆਏ ਨੇ।
ਜੀ।
ਜਿਹੜੇ ਚੰਗੇ ਸਿੱਖ ਸੀ ਟਕਸਾਲ ਦੇ ਵਿੱਚ, ਉਹਨਾਂ ਨੂੰ ਇਹਨਾਂ ਬਹਾਨੇ ਲਾ ਕੇ ਤੇ ਟਕਸਾਲ ਤੋਂ ਪਾਸੇ ਕਰ ਦਿੱਤਾ।
ਹੂੰ।
ਮੈਂ news eighteen channel ਤੇ ਇੱਕ ਵਾਰ ਬਹਿਸ ਦੇ ਵਿੱਚ ਜਿਹੜਾ ਮੁੱਦੇ ਦੀ ਗੱਲ ਹੁੰਦੀ, ਉਹਦੇ ਵਿੱਚ ਜੇ ਟਕਸਾਲ ਦਾ ਮੁੱਖ ਬੁਲਾਰਾ ਜਿਹੜਾ ਪ੍ਰੋਫੈਸਰ ਸਰਚਾਂਦ, ਜਿਹੜਾ ਟਕਸਾਲ ਦਾ ਮੁੱਖ ਬੁਲਾਰਾ ਹੁੰਦਾ ਸੀ, ਉਹ ਬੀਜੇਪੀ ਵਿੱਚ ਜਦੋਂ ਸ਼ਾਮਲ ਹੁੰਦਾ ਹੈ ਤਾਂ ਉਸ ਦੇ ਉੱਤੇ ਬਹਿਸ ਹੋ ਰਹੀ ਸੀ ਤੇ ਉਸ ਨੂੰ ਪੁੱਛਿਆ ਜਾ ਰਿਹਾ ਸੀ ਵੀ ਤੁਸੀਂ ਆਰਐਸਐਸ ਤੇ ਬੀਜੇਪੀ ਵਿੱਚ ਸ਼ਾਮਲ ਹੋ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਜੇ, ਕੀ ਕੱਟਣਾ ਚਾਹੁੰਦੇ ਜੇ?
ਹਾਂਜੀ। ਹਾਂਜੀ। ਜੀ। ਕੀ ਖੱਟਣਾ ਚਾਹੁੰਦੇ ਹੋ?
ਤਾਂ ਉਹਨੇ ਇੱਕ ਬੜਾ ਠੋਕ ਕੇ ਜਵਾਬ ਦਿੱਤਾ ਸੀ। ਉਹ ਕਹਿੰਦਾ ਟਕਸਾਲ ਤਾਂ ਦਿੱਲੀ ਦੇ ਨਾਲ ਉੱਨੀ ਸੌ ਨੜਿਨਵੇਂ ਚ ਸਾਂਝ ਪਾ ਚੁੱਕੀ ਹੈ,
ਉੱਨੀ ਸੌ ਨੜਿਨਵੇਂ ਚ।
ਨੜਿਨਵੇਂ ਚ। ਇਹ ਪ੍ਰੋਫੈਸਰ ਸਰਚਾਂਦ ਦੇ ਕਹਿਣ ਦਾ,
ਉਹ ਕਿਵੇਂ? ਸਰਚਾਂਦ।
ਹਾਂ, ਜਿਹੜਾ ਟਕਸਾਲ ਦਾ ਮੁੱਖ ਬੁਲਾਰਾ ਸੀ ਜਦੋਂ ਬੀਜੇਪੀ ਸ਼ਾਮਲ ਹੁੰਦਾ ਉਸ ਤੋਂ ਬਾਅਦ ਦੀ ਗੱਲ ਹੈ।
ਸੋ ਉਹਨਾਂ ਨੇ ਕਿਹਾ ਗੱਲ ਕਹੀ ਹੈ।
ਸੋ ਜੇ ਟਕਸਾਲ ਦਾ ਮੁੱਖ ਬੁਲਾਰਾ ਬੀਜੇਪੀ ਸ਼ਾਮਲ ਹੋ ਜਾਂਦਾ ਹੈ, ਫਿਰ ਅਸੀਂ ਟਕਸਾਲ ਦੇ ਮੁਖੀ ਨੂੰ ਕਿਵੇਂ ਮੰਨ ਸਕਦੇ ਹਾਂ ਵੀ ਇਹ ਟਕਸਾਲ ਦਾ ਜਿਹੜਾ ਮੁਖੀ ਉਹ ਸਿੱਖਾਂ ਦੀ ਗੱਲ ਕਰੇਗਾ?
ਜੀ। ਹੂੰ।
ਸੋ ਉਹਨੇ ਜਿਹੜੀ ਇੱਕ ਬੱਜਰ ਕੁਰਹਿਤ ਕੀਤੀ ਏ, ਕਿਉਂਕਿ ਕੁੰਭ ਦਾ ਇਸ਼ਨਾਨ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਥਾਂ ਥਾਂ ਤੇ ਖੰਡਨ ਕੀਤਾ ਗਿਆ, ਅਠਾਂ ਅਠਾਂ ਤੀਰਥਾਂ ਦੇ ਇਸ਼ਨਾਨ ਦਾ ਖੰਡਨ ਕੀਤਾ ਗਿਆ, ਪਿੰਡੇ ਤੇ ਮਲੀਆਂ ਹੋਈਆਂ ਵਿਭੂਤੀਆਂ ਦਾ ਖੰਡਨ ਕੀਤਾ ਗਿਆ, ਗਲਾਂ ਵਿੱਚ ਜਪਮਾਲਾ ਪਾ ਕੇ ਮਾਲਾ ਪਾ ਕੇ ਤੇ ਕਹਿਣਾ, ਕਿਉਂਕਿ ਗੁਰੂ ਸਾਹਿਬ ਕਹਿੰਦੇ ਗਲੀ 'ਚ ਨਾ ਜਪਮਾਲੀਆਂ ਲੋਟੇ ਹੱਥ ਨਾ ਬਾਗੋ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ, ਐਸੇ ਸੰਤ ਨਾ ਮੋਕੋ ਭਾਵੇ ਡਾਲਾ ਸੇ ਪੇਡਾ ਕਟਕਾਵੇ।
ਜੀ। ਹੂੰ। ਜੀ। ਜੀ।
ਸੋ ਗੁਰੂ ਸਾਹਿਬ ਤਾਂ ਸਾਨੂੰ ਥਾਂ ਥਾਂ ਤੇ ਵਰਜਦੇ ਨੇ।
ਹੂੰ।
ਜਿਹੜੀਆਂ ਚੀਜ਼ਾਂ ਤੋਂ ਗੁਰੂ ਸਾਹਿਬ ਨੇ ਸਾਨੂੰ ਵਰਜਿਆ ਸੀ ਭਾਈ ਹਰਨਾਮ ਸਿੰਘ ਧੁੰਮਾ ਉਹੋ ਹੀ ਕਰ ਰਹੇ ਨੇ।
ਹੂੰ।
ਇਹ ਬਹੁਤ ਵੱਡਾ ਸਾਡੇ ਵਾਸਤੇ ਇੱਕ ਔਖੀ ਘੜੀ ਏ, ਕਿਉਂਕਿ ਟਕਸਾਲ ਦਾ ਮੁਖੀ ਏ।
ਹੂੰ।
ਜਿਹੜੀ ਟਕਸਾਲ ਲੋਕਾਂ ਨੂੰ ਸਿੱਧੇ ਰਾਹ ਪਾਉਂਦੀ ਸੀ, ਜਿਹੜੀ ਟਕਸਾਲ ਦੇ ਵਿਦਿਆਰਥੀ ਦੁਨੀਆ ਦੇ ਵਿੱਚ ਸਿੱਖਾਂ ਦੇ ਪ੍ਰਚਾਰਕ ਵਜੋਂ ਮੰਨੇ ਜਾਂਦੇ ਸੀ, ਅੱਜ ਵੀ ਕਈ ਕਹਿ ਦਿੰਦੇ ਨੇ ਅਸੀਂ ਟਕਸਾਲ ਤੋਂ ਪੜ੍ਹੇ ਹਾਂ, ਪਰ ਉਹਨਾਂ ਦੇ ਮਨ ਤੇ ਕੀ ਬੀਤਦੀ ਹੋਵੇਗੀ, ਜਾਂ ਉਹਨਾਂ ਨੂੰ ਵੇਖ ਕੇ ਤੇ ਲੋਕ ਕੀ ਕਹਿਣਗੇ ਵੀ ਟਕਸਾਲ ਦੇ ਜਿਹੜੇ ਵਿਦਿਆਰਥੀ ਨੇ ਇਹੋ ਜਿਹੇ ਨੇ।
ਜੀ।
ਸੋ ਇਹ ਬੜਾ ਜਿਹੜਾ ਘਿਨਾਉਣਾ ਕੰਮ ਕੀਤਾ ਹੈ।
ਟਕਸਾਲ ਦਾ ਇੱਕ ਵੱਖਰਾ ਬੋਲਬਾਲਾ ਸੀਗਾ।
ਹਾਂ, ਟਕਸਾਲ ਟਕਸਾਲ ਦਾ ਇੱਕ ਨਾਂ ਸੀ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਵੱਲੋਂ ਵਰੋਸਾਈ ਹੋਈ ਟਕਸਾਲ ਏ, ਜਿਹਦੇ ਚੌਦ੍ਹਵੇਂ ਮੁਖੀ ਸੰਤ ਜਰਨੈਲ ਸਿੰਘ ਖਾਲਸਾ ਹੋਏ ਨੇ।
ਜੀ। ਜੀ ਜੀ। ਹੂੰ।
ਭਾਈ ਗੁਰਬਖਸ਼ ਸਿੰਘ ਇਸੇ ਟਕਸਾਲ ਨਾਲ ਸੰਬੰਧਿਤ ਜਿਨ੍ਹਾਂ ਸ਼ਹੀਦੀਆਂ ਪਾਈਆਂ ਨੇ।
ਜੀ।
ਸੋ ਸੰਤ ਕਰਤਾਰ ਸਿੰਘ, ਗਿਆਨੀ ਗੁਰਬਚਨ ਸਿੰਘ ਜਿਹੜੇ ਬੜੇ ਸੂਰਮੇ ਹੋਏ ਨੇ, ਜਿਹੜੇ ਗਿਆਨੀ ਹੋਏ ਨੇ ਟਕਸਾਲ ਦੇ ਵਿੱਚ, ਉਹਨਾਂ ਦੀ ਜਿਹੜੀ ਗੱਲਬਾਤ ਸੀ ਜਾਂ ਉਹਨਾਂ ਦੀ ਵਿਆਖਿਆ ਕਰਦੇ ਸੀ ਜਾਂ ਉਹ ਵਿਦਿਆਰਥੀ ਪੈਦਾ ਕਰਦੇ ਸੀ, ਅਸੀਂ ਉਹਨਾਂ ਦੀ ਸੇਵਾਵਾਂ ਨੂੰ ਨਹੀਂ ਭੁਲਾ ਸਕਦੇ।
ਹੂੰ ਹੂੰ
ਪਰ ਜੋ ਭਾਈ ਹਰਨਾਮ ਸਿੰਘ ਧੁੰਮਾ ਨੇ ਇਹ ਗੰਦ ਘੋਲਿਆ, ਇਹ ਇਸ ਸਿੱਖਾਂ ਨੂੰ ਇੱਕ ਦੁਬਾਰਾ ਸੋਚਣ ਦੀ ਲੋੜ ਹੈ।
ਜੀ। ਦਿਓਲ ਸਾਹਿਬ, ਜਿਸ ਤਰ੍ਹਾਂ ਟਕਸਾਲ ਦੇ ਬੁਲਾਰੇ ਹੈਗੇ ਨੇ, ਕਈ ਨਿਹੰਗ ਸਿੰਘ ਹੈਗੇ ਨੇ, ਉਹ ਇਹ ਗੱਲ ਕਰਦੇ ਨੇ ਵੀ ਬਾਬਾ ਜਰਨੈਲ ਸਿੰਘ ਜਾਂ ਸੰਤ ਕਰਤਾਰ ਸਿੰਘ ਇਹ ਵੀ ਦੂਜੇ ਸੂਬਿਆਂ 'ਚ ਜਾਂਦੇ ਸੀ, ਜਾ ਕੇ ਪ੍ਰਚਾਰ ਕਰਦੇ ਸੀ ਤੇ ਜਿਹੜੇ ਇਤਿਹਾਸਕ ਸਥਾਨ ਸੀਗੇ ਹਿੰਦੂਆਂ ਦੇ ਉੱਥੇ ਜਾ ਕੇ ਪਹੁੰਚਦੇ ਸੀ। ਕਹਿੰਦੇ ਵੀ ਗੁਰੂ ਰਾਮਦਾਸ ਸਾਹਿਬ ਵੀ ਕੁਰੂਕਸ਼ੇਤਰ ਗਏ ਸੀਗੇ।
ਨਹੀਂ, ਵੇਖੋ ਜੀ, ਜਾ ਕੇ ਆਪਦੀ ਗੱਲ ਸਮਝਾਉਣੀ।
ਹੂੰ
ਗੁਰੂ ਨਾਨਕ ਦੇਵ ਜੀ ਗੰਗਾ ਦੇ ਵਿੱਚ ਗਏ, ਜਦੋਂ ਜਾ ਕੇ ਤੇ ਉਹ ਲੋਕ ਸੂਰਜ ਨੂੰ ਪਾਣੀ ਦੇ ਰਹੇ ਸੀ ਹਰਿਦੁਆਰ।
ਹੂੰ ਹਰਿਦੁਆਰ ਦੀ ਗੱਲ ਹੈ ਨਾ। ਹੂੰ
ਜਦੋਂ ਸੂਰਜ ਨੂੰ ਪਾਣੀ ਦੇ ਰਹੇ ਸੀ ਤੇ ਗੁਰੂ ਨਾਨਕ ਦੇਵ ਜੀ ਉੱਥੇ ਗਏ ਸੀ, ਪਰ ਉੱਥੇ ਜਾਣ ਦਾ ਮਤਲਬ ਇਹ ਨਹੀਂ ਸੀ ਵੀ ਜੇ ਲੋਕ ਸੂਰਜ ਨੂੰ ਪਾਣੀ ਦੇ ਰਹੇ ਸੀ ਉਹ ਵੀ ਸੂਰਜ ਨੂੰ ਪਾਣੀ ਦੇਣ ਲੱਗ ਪਏ ਸੀ।
ਜੀ। ਹੂੰ
ਉਹਨਾਂ ਨੇ ਉੱਥੇ ਆਪਣੇ ਖੇਤਾਂ ਵੱਲ ਨੂੰ ਮੂੰਹ ਕਰਕੇ ਤੇ ਪਾਣੀ ਦੇਣਾ ਸ਼ੁਰੂ ਕੀਤਾ।
ਜੀ।
ਤੇ ਜਦੋਂ ਉੱਥੋਂ ਦੇ ਪਾਂਧਿਆਂ ਨੇ, ਪੰਡਤਾਂ ਨੇ ਪੁੱਛਿਆ, ਉਹਨੇ ਕਿਹਾ ਵੀ ਬਾਲਕ, ਵੀ ਅਸੀਂ ਤਾਂ ਸੂਰਜ ਨੂੰ ਪਾਣੀ ਦੇ ਰਹੇ ਹਾਂ ਤੇ ਤੂੰ ਪੁੱਠੇ ਪਾਸੇ ਨੂੰ ਪਾਣੀ ਦੇ ਰਿਹਾ, ਇੱਧਰ ਕਿਹੜਾ ਸੂਰਜ ਏ?
ਹੂੰ ਹੂੰ
ਉਹ ਕਹਿੰਦਾ ਤੁਸੀਂ ਸੂਰਜ ਨੂੰ ਪਾਣੀ ਦੇ ਰਹੇ ਜੇ, ਮੈਂ ਆਪਦੇ ਖੇਤਾਂ ਨੂੰ ਪਾਣੀ ਦੇ ਰਿਹਾ।
ਹੂੰ
ਉਹ ਕਹਿੰਦੇ ਵੀ ਅਸੀਂ ਸੂਰਜ ਨੂੰ ਪਾਣੀ ਦੇ ਰਹੇ, ਤੇਰੇ ਖੇਤ ਕਿੱਥੇ ਨੇ?
ਜੀ।
ਉਹਨੇ ਕਿਹਾ ਮੇਰੇ ਖੇਤ ਇੱਥੋਂ ਨੇੜੇ ਹੀ ਨੇ, ਪੰਜਾਬ ਦੀ ਧਰਤੀ ਤੇ ਨੇ।
ਹੂੰ
ਤੇ ਜਦੋਂ ਇੰਨੀ ਗੱਲ ਹੋਈ ਤੇ ਪੰਡ ਕਹਿੰਦੇ ਵੀ ਉੱਥੇ ਪਾਣੀ ਤੇਰਾ ਕਿਵੇਂ ਪਹੁੰਚ ਜਾਏਗਾ?
ਹੂੰ
ਉਹ ਗੁਰੂ ਸਾਹਿਬ ਕਹਿੰਦੇ ਵੀ ਇੱਧਰ ਤਾਂ ਮੈਂ ਬੰਨ ਲਾ ਕੇ ਲੈ ਜਾਵਾਂਗਾ ਤੇ ਤੁਸੀਂ ਸੂਰਜ ਤੇ ਪਾਣੀ ਕਿਵੇਂ ਪਹੁੰਚਾ ਦਿਓਗੇ?
ਹੂੰ
ਜੇ ਮੇਰਾ ਪਾਣੀ ਮੇਰੇ ਖੇਤਾਂ ਤੱਕ ਨਹੀਂ ਪਹੁੰਚ ਸਕਦਾ ਇਸੇ ਧਰਤੀ ਤੇ, ਤੇ ਤੁਹਾਡਾ ਪਾਣੀ ਸੂਰਜ ਤੱਕ ਕਿਵੇਂ ਪਹੁੰਚ ਜਾਏਗਾ?
ਹੂੰ ਹੂੰ
ਸੋ ਇਹ ਇੱਕ ਸਮਝਾਉਣ ਦਾ ਤਰੀਕਾ ਸੀ।
ਜੀ।
ਜੇ ਅਸੀਂ ਉਹਨਾਂ ਚੀਜ਼ਾਂ ਨੂੰ ਵੇਖੀਏ ਵੀ ਸਾਡੇ ਗਿਆਨੀ ਗੁਰਬਚਨ ਸਿੰਘ ਜਾਂ ਸੰਤ ਕਰਤਾਰ ਸਿੰਘ ਦੂਜੇ ਸੂਬਿਆਂ ਜਾਂਦੇ ਰਹਿਣ, ਜਾਂਦੇ ਰਹੇ ਨੇ, ਪਰ ਉਹ ਜਾ ਕੇ ਕੁੰਭ ਦਾ ਇਸ਼ਨਾਨ ਨਹੀਂ ਕਰਦੇ ਰਹੇ।
ਹੂੰ
ਉਹ ਮੰਦਰਾਂ ਵਿੱਚ ਜਾ ਕੇ ਤੇ ਇਹਨਾਂ ਜਿਹੜੇ ਨਾਗੇ ਸਾਧੂ ਨੇ ਇਹਨਾਂ ਦੇ ਖਾੜਿਆਂ ਜਾ ਕੇ ਵਿਭੂਤੀ ਨਹੀਂ ਪਿੰਡੇ ਤੇ ਮਲਦੇ ਰਹੇ।
ਹੂੰ
ਸੋ ਮਸਲਾ ਇਹ ਨਹੀਂ ਗਾ ਜਾਣਾ ਜਾਣਾ ਤੇ ਜਾ ਕੇ ਉਹਨਾਂ ਦੀ ਵਿਚਾਰਧਾਰਾ ਨੂੰ ਅਪਣਾ ਲੈਣਾ, ਆਪਣੀ ਵਿਚਾਰਧਾਰਾ ਛੱਡ ਦੇਣੀ, ਜਾਂ ਜਾ ਕੇ ਆਪਣੀ ਵਿਚਾਰਧਾਰਾ ਅਗਲੇ ਨੂੰ ਦੱਸਣੀ, ਇਹਨਾਂ ਦੋਵਾਂ ਚੀਜ਼ਾਂ 'ਚ ਫਰਕ ਹੁੰਦਾ ਹੈ।
ਹੂੰ ਜੀ, ਜੀ। ਦਿਓਲ ਸਾਹਿਬ, ਜਿਸ ਤਰ੍ਹਾਂ ਗੱਲ ਕਰੀਏ ਉੱਥੋਂ ਦੀ ਮਹਾਕੁੰਭ ਦੀ, ਪ੍ਰਯਾਗਰਾਜ ਦੀ, ਉੱਥੇ ਕਈ ਤਰ੍ਹਾਂ ਦੇ ਸਾਧੂ ਆਪਾਂ ਵੇਖਦੇ ਹਾਂ, ਕੋਈ ਨੰਗੇ ਨੇ, ਕੋਈ ਕਿਸ ਤਰ੍ਹਾਂ ਰਹਿ ਰਹੇ ਨੇ, ਕੋਈ ਕਹਿੰਦਾ ਜੀ ਮੈਂ ਗੰਦ ਵੀ ਖਾ ਜਾਂਦਾ, ਕੋਈ ਕਹਿੰਦਾ ਵੀ ਮੰਦ ਵੀ ਖਾ ਜਾਂਦਾ, ਸਭ ਕੁਛ। ਉਹ ਇੱਕ ਨਾ ਇਹ ਵੀਡੀਓ ਵਾਇਰਲ ਸੀਗੀ ਇੱਕ ਨਾਗੇ ਸਾਧੂ ਦੀ, ਕਹਿੰਦਾ ਮੈਂ ਸਾਰਾ ਕੁਝ ਖਾ ਜਾਂਦਾ ਜੋ ਇਨਸਾਨ ਗੰਦ ਵੀ ਕਰਦਾ ਹੈ। ਤੇ ਇਹੋ ਜਿਹੀ ਜਗ੍ਹਾ ਤੇ ਇਹ ਦਮਦਮੀ ਟਕਸਾਲ ਦੇ ਮੁਖੀ ਜਾ ਕੇ ਸਿੱਖਾਂ ਨੂੰ ਕੀ ਇੱਕ ਸਿੱਖਿਆ ਵੱਖਰੀ ਕੀ ਦੇਣਾ ਚਾਹੁੰਦੇ ਆ?
ਵੇਖੋ ਜੀ, ਚੰਗਾ ਹੈ ਮਾੜਾ ਹੈ, ਉਹਨਾਂ ਦਾ ਧਰਮ ਹੈ,
ਹੂੰ ਜੀ,
ਉਹ ਹਿੰਦੂਆਂ ਦਾ ਧਰਮ ਹੈ, ਉਹਦੇ ਵਿੱਚ ਆਪਾਂ ਕੋਈ ਟਿੱਪਣੀ ਨਹੀਂ ਕਰਨੀ
ਜੀ।
ਪਰ ਸਾਡੇ ਗੁਰੂ ਸਾਹਿਬ ਨੇ ਜੇ ਕਿਸੇ ਦੇ ਧਰਮ ਦੇ ਵਿੱਚ ਕੁਰਿਹਤਾਂ ਸੀ, ਕੁਰੀਤੀਆਂ ਸੀ, ਉਹਨਾਂ ਨੂੰ ਜੱਗ ਦੇ ਵਿੱਚ ਜ਼ਾਹਰ ਕੀਤਾ ਤੇ ਲੋਕਾਂ ਨੂੰ ਦੱਸਿਆ ਵੀ ਜੇ ਹਿੰਦੂ ਇਹ ਇੱਕ ਸੱਚਾ ਹਿੰਦੂ ਬਣ ਕੇ ਰਵੇ।
ਹੂੰ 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 ਹੂੰ
ਤੇ ਜਿਹੜੀਆਂ ਉਹਨਾਂ ਦੇ ਵਿੱਚ ਕੁਰਿਹਤਾਂ ਸੀ, ਸਤੀ ਪ੍ਰਥਾ ਜਾਂ ਇਹ ਕੰਦ ਮੂਲ ਜਿਹੜੇ ਖਾਂਦੇ ਸੀ, ਇਹਨਾਂ ਚੀਜ਼ਾਂ ਤੋਂ ਗੁਰੂ ਸਾਹਿਬ ਨੇ ਵਰਜਿਆ ਸੀ।
ਜੀ ਜੀ ਜੀ।
ਜੇ ਮੁਸਲਮਾਨ ਧਰਮ ਦੇ ਵਿੱਚ ਕੋਈ ਕੁਰਹਿਤ ਸੀ ਤੇ ਉਹਨਾਂ ਨੇ ਕਿਸੇ ਨੂੰ ਇਹ ਨਹੀਂ ਸੀ ਕਿਹਾ ਵੀ ਮੁਸਲਮਾਨ ਧਰਮ ਮਾੜਾ ਹੈ, ਉਹਨਾਂ ਕਿਹਾ ਸੀ ਵੀ ਇਹਦੇ ਵਿੱਚ ਆ ਕੁਰਿਹਤਾਂ ਨੇ।
ਹੂੰ ਜੀ।
ਸੋ ਗੁਰੂ ਸਾਹਿਬ ਨੇ ਜੋ ਸਾਨੂੰ ਸਮਝਾਇਆ ਵੀ ਅਸੀਂ ਆਪਣੇ ਧਰਮ ਦੇ ਵਿੱਚ ਜਿੱਥੇ ਪੱਕੇ ਹਾਂ, ਉੱਥੇ ਦੂਜੇ ਧਰਮਾਂ ਦੇ ਅਸੀਂ ਸਤਿਕਾਰ ਕਰਦੇ ਹਾਂ।
ਹੂੰ ਜੀ।
ਉਹ ਉਹਨਾਂ ਦਾ ਧਰਮ ਹੈ, ਅਸੀਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਅਸੀਂ ਉਹਨਾਂ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਉਹਨਾਂ ਵਰਗਾ ਨਾ ਬਣਾਈਏ, ਕਿਉਂਕਿ ਸਾਨੂੰ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਹੈ, ਸਾਡੇ ਕੋਲ ਸਾਡੇ ਧਾਰਮਿਕ ਗ੍ਰੰਥ ਨੇ, ਸਾਡੇ ਕੋਲ ਗੁਰੂ ਨਾਨਕ ਦੇਵ ਦੀ ਸਿੱਖਿਆ ਹੈ, ਸਾਡੇ ਕੋਲ ਗੁਰੂ ਗੋਬਿੰਦ ਸਿੰਘ ਦੀ ਸਿੱਖਿਆ ਹੈ, ਜਿਹਦੇ ਵਿੱਚ ਪਿੰਡੇ ਤੇ ਵਿਭੂਤੀ ਮਲਣੀ, ਗੰਦ ਖਾਣਾ ਇਹ ਸੂਰ ਦੀ ਨਿਆਈਂ ਕਿਹਾ ਗਿਆ ਵੀ ਜੇ ਗੰਦ ਖਾਣ ਦੇ ਨਾਲ ਰੱਬ ਮਿਲਦਾ ਹੈ ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਫਿਰ ਸੂਰ ਨੂੰ ਤਾਂ ਬੜੀ ਛੇਤੀ ਮਿਲ ਜਾਣਾ ਸੀ।
ਹੂੰ ਹੂੰ ਹੂੰ
ਜੇ ਨੰਗੇ ਰਿਆਂ ਰੱਬ ਮਿਲਦਾ ਹੈ ਤੇ ਫਿਰ ਤਾਂ ਜਾਨਵਰਾਂ ਨੂੰ ਪਹਿਲਾਂ ਰੱਬ ਮਿਲ ਜਾਣਾ ਸੀ, ਉਹ ਕਿਹੜੇ ਕੱਪੜੇ ਪਾਉਂਦੇ ਨੇ।
ਹੂੰ ਦਿਓਲ ਸਾਹਿਬ, ਤੁਸੀਂ ਕਹਿੰਦੇ ਵੀ ਉਹਨਾਂ ਤੇ ਟਿੱਪਣੀ ਨਹੀਂ ਕਰਨੀ ਹਿੰਦੂ ਧਰਮ ਤੇ, ਲੇਕਿਨ ਫਿਰ ਜਿਹੜੇ ਹਰਨਾਮ ਸਿੰਘ ਧੁੰਮਾ ਉੱਥੇ ਜਾ ਕੇ ਉਹਨਾਂ ਦੀ ਰੋਹ ਰੀਤ ਸਭ ਕੁਝ ਅਪਣਾ ਲੈਂਦੇ ਨੇ, ਭਗਵੇਂ ਵੀ ਪਾ ਲੈਂਦੇ ਨੇ, ਇਸ਼ਨਾਨ ਵੀ ਕਰਦੇ ਨੇ, ਉਹਦੇ ਸਭ ਕੁਝ ਕਰਦੇ ਆ।
ਸੋ ਨਹੀਂ, ਅਸੀਂ ਉਹਨਾਂ ਦੇ ਧਰਮ ਦੀ ਟਿੱਪਣੀ ਨਹੀਂ ਕਰ ਕਰਨੀ ਚਾਹੁੰਦੇ, ਪਰ ਅਸੀਂ ਕਹਿੰਦੇ ਵੀ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ ਸੀ, ਸਾਡੇ ਟਕਸਾਲ ਦੇ ਮੁਖੀ ਨੂੰ ਨਹੀਂ ਉੱਥੇ ਜਾਣਾ ਚਾਹੀਦਾ ਸੀ।
ਹੂੰ ਨਹੀਂ, ਜੋ ਕੁਝ ਇਹਨੇ ਜਾ ਕੇ ਉੱਥੇ ਕੀਤਾ ਤੁਹਾਨੂੰ ਉਹ ਉਹ ਕਿਵੇਂ ਲੱਗਦਾ?
ਮੈਂ ਉਹੀ ਕਹਿ ਰਿਹਾ ਵੀ ਸਾਡੇ ਟਕਸਾਲ ਦੇ ਮੁਖੀ ਨੂੰ ਉੱਥੇ ਜਾ ਕੇ ਸਾਡੇ ਗੁਰੂ ਸਾਹਿਬਾਨਾਂ ਦੇ ਜਿਹੜੇ ਪਾਏ ਪੂਰਨੇ ਨੇ, ਗੁਰੂ ਸਾਹਿਬਾਨਾਂ ਦੇ ਜਿਹੜੇ ਹੁਕਮ ਨੇ, ਉਹਨਾਂ ਦੀ ਬਾਣੀ ਹੈ, ਉਹਦੇ ਉਲਟ ਉੱਥੇ ਕਾਰਜ ਨਹੀਂ ਸੀ ਕਰਨੇ ਚਾਹੀਦੇ। ਕਿਉਂਕਿ ਆਸਾ ਦੀ ਵਾਰ ਵਿੱਚ ਅਸੀਂ ਜਦੋਂ ਨਿੱਤ ਪੜ੍ਹਦੇ ਹਾਂ, ਆਸਾ ਦੀ ਵਾਰ ਦੇ ਵਿੱਚ ਅਸੀਂ ਇਹ ਚੀਜ਼ਾਂ ਨਿੱਤ ਪੜ੍ਹਦੇ ਹਾਂ ਵੀ ਜਿਹੜੀ ਇਹ ਸਾਧਨਾ ਕਰਨੀ, ਹੱਠ ਕਰਨੇ, ਤਪ ਕਰਨੇ, ਇਹ ਸਿੱਖੀ ਵਿੱਚ ਖੰਡਨ ਨੇ।
ਹੂੰ ਹੂੰ ਹੂੰ
ਗਲਾਂ ਦੇ ਵਿੱਚ ਵੱਡੀਆਂ ਵੱਡੀਆਂ ਮਾਲਾ ਪਾ ਕੇ ਧੂਨੀਆਂ ਉੱਤੇ ਖਾ ਕੇ ਬਹਿ ਜਾਣਾ, ਜਾਂ ਤਾਂ ਸਾਡੇ ਇਹ ਆਗੂ ਬਾਣੀ ਨੂੰ ਵੇਂਹਦੇ ਨੇ ਤੇ ਪੜ੍ਹਦੇ ਨੇ ਤੇ ਉਹਦੇ ਤੇ ਅਮਲ ਨਹੀਂ ਕਰਦੇ।
ਹੂੰ
ਇੱਕ ਆਮ ਸਿੱਖ ਵੀ ਜਦੋਂ ਬਾਣੀ ਪੜ੍ਹਨ ਵਾਲਾ ਜਦੋਂ ਬਾਣੀ ਪੜ੍ਹਦਾ ਹੈ, ਸਿੱਧ ਗੋਸ਼ਟ ਪੜ੍ਹਦਾ ਹੈ, ਆਸਾ ਦੀ ਵਾਰ ਪੜ੍ਹਦਾ ਹੈ, ਉਹਦੇ ਵਿੱਚ ਸਿੱਧ ਗੋਸ਼ਟ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਜੋ ਸਿੱਧਾਂ ਦੇ ਨਾਲ ਗੋਸ਼ਟ ਕੀਤੀ, ਵਿਚਾਰ ਚਰਚਾ ਕੀਤੀ, ਉੱਥੇ ਉਹਨਾਂ ਇਹੋ ਹੀ ਸਮਝਾਇਆ ਸੀ ਵੀ ਜੇ ਤੁਸੀਂ ਲੰਬੀ ਆਰਜ਼ੂ ਕਰਕੇ ਤੇ ਕੀ ਇਸ ਸੰਸਾਰ ਤੋਂ ਲੈ ਕੇ ਜਾਣਾ ਚਾਹੁੰਦੇ ਜੀ।
ਹੂੰ ਹੂੰ ਜੀ, ਚਲੋ ਦਿਓਲ ਸਾਹਿਬ, ਦੂਜੇ ਪ੍ਰਸ਼ਨ ਤੇ ਆਉਣੇ ਆ। ਜਿਵੇਂ ਹਰਨਾਮ ਸਿੰਘ ਧੁੰਮਾ ਬੀਜੇਪੀ ਦੀ ਸਪੋਰਟ ਬੜੀ ਕਰਦੇ ਹੈਗੇ ਵੀ ਉਹਨਾਂ ਨੂੰ ਵੋਟਾਂ ਦੇ ਵਿੱਚ ਆਪਣੀਆਂ ਵੋਟਾਂ ਪਾਓ, ਸਿੱਖ ਜਿਹੜੀਆਂ ਵੋਟਾਂ ਪਾਉਣਗੇ ਮਹਾਰਾਸ਼ਟਰ ਦੇ, ਹੋਰ ਵੀ ਜਗ੍ਹਾ ਸਪੋਰਟ ਕਰਦੇ ਆ ਬੀਜੇਪੀ ਨੂੰ ਜਾ ਕੇ। ਇੱਕ ਪਾਸੇ ਸਿੱਖਾਂ ਤੇ ਹਮਲੇ ਕਰਵਾਏ ਹੋਣ, ਜਿਵੇਂ ਦਰਬਾਰ ਸਾਹਿਬ ਦੀ ਗੱਲ ਕਰੀਏ, ਇੱਕ ਪਾਸੇ ਦਮਦਮੀ ਟਕਸਾਲ ਦਾ ਮੁਖੀ ਜਾ ਕੇ ਕਹੇ ਵੀ ਬੀਜੇਪੀ ਨੂੰ ਤੁਸੀਂ VOTING ਕਰੋ, ਇਹ ਕਿਵੇਂ ਲੱਗਦਾ?
ਮੈਂ ਤੁਹਾਨੂੰ ਪਹਿਲਾਂ ਸ਼ੁਰੂ ਤੇ ਗੱਲ ਕਹੀ ਸੀ ਵੀ ਪ੍ਰੋਫੈਸਰ ਸਰਚਾਂਦ ਵੱਲੋਂ ਕਹਿਣਾ ਵੀ ਟਕਸਾਲ ਹੈ ਜਿਹੜੀ, ਉਹ ਤਾਂ ਪਹਿਲਾਂ ਹੀ ਬੀਜੇਪੀ ਦੇ ਨਾਲ ਸਾਥ ਦੇ ਰਹੀ ਹੈ ਸ਼ੁਰੂ ਤੋਂ ਆਰਐਸਐਸ ਦੇ ਨਾਲ।
ਹੂੰ ਸ਼ੁਰੂ ਤੋਂ ਹੂੰ
ਸੋ ਉੱਨੀ ਸੌ ਨੜਿਨਵੇਂ ਦਾ ਉਹਨੇ ਜ਼ਿਕਰ ਕੀਤਾ ਸੀ, ਮੈਨੂੰ ਅਜੇ ਤੱਕ ਯਾਦ ਹੈ।
ਹੂੰ
ਜੇ ਉਹਨੇ ਇਹ ਪ੍ਰੋਫੈਸਰ ਸਰਚਾਂਦ ਜਿਹੜਾ ਟਕਸਾਲ ਦਾ ਮੁੱਖ ਬੁਲਾਰਾ ਸੀ, ਜਦੋਂ ਉਹ ਹੀ ਬੀਜੇਪੀ ਦੇ ਨਾਲ ਹੈ, ਫਿਰ ਤਾਂ ਅਸੀਂ ਟਕਸਾਲ ਦੇ ਜਿਹੜੇ ਮੁਖੀ ਨੇ, ਹਾਂ, ਜੇ
ਹੂੰ ਉੱਨੀ ਸੌ ਨੜਿਨਵੇਂ ਤੋਂ ਫਿਰ ਸਿੱਖਾਂ ਨੇ ਇਸ ਨੂੰ ਆਜ਼ਾਦ ਕਿਉਂ ਨਹੀਂ ਕਰਵਾਇਆ? ਪਤਾ ਲੱਗ ਗਿਆ ਵੀ ਬੀਜੇਪੀ ਨੇ ਇਹਦੇ ਤੇ ਕਬਜ਼ਾ ਕਰ ਲਿਆ।
ਵੇਖੋ ਜੀ, ਜਿਹੜੀ ਟਕਸਾਲ ਹੈ ਇੱਕ ਸੰਸਥਾ ਹੈ।
ਹੂੰ
ਜੇ ਇਹ ਟਕਸਾਲ ਦਾ ਜੇ ਅਸੀਂ ਇਤਿਹਾਸ ਪੜ੍ਹੀਏ ਤੇ ਇਹ ਜਦੋਂ ਭਿੰਡਰਾਂ ਭਿੰਡਰ ਕਲਾਂ ਟਕਸਾਲ ਚੱਲਦੀ ਸੀ ਤੇ ਗਿਆਨੀ ਗੁਰਬਚਨ ਸਿੰਘ ਨੇ ਜਾ ਕੇ ਤੇ ਮਹਿਤੇ ਡੇਰਾ ਲਾ ਲਿਆ।
ਹੂੰ ਜੀ।
ਸੋ ਉਦੋਂ ਵੀ ਟਕਸਾਲ ਦੇ ਵਿੱਚ ਰਫੜ ਪਿਆ ਸੀ।
ਜੀ।
ਸਰਦਾਰ ਮੋ ਭਾਈ ਮੋਹਨ ਸਿੰਘ ਸੰਤ ਜਿਹਨੂੰ ਕਹਿ ਦਿੰਦੇ, ਬਾਬਾ ਜੀ ਕਹਿ ਦਿੰਦੇ, ਮੋਹਨ ਸਿੰਘ ਇੱਥੇ ਰਹਿ ਗਏ, ਬਾਕੀ ਉੱਥੇ ਜਾ ਕੇ ਟਕਸਾਲ ਗਈ ਚਲੀ।
ਹੂੰ
ਅੱਜ ਵੀ ਟਕਸਾਲ ਦੀਆਂ ਤਿੰਨ ਥਾਵਾਂ ਬਣ ਗਈਆਂ ਨੇ।
ਹੂੰ
ਇੱਕ ਸੰਗਰਾਵਾਂ ਹੈ, ਬਾਬਾ ਰਾਮ ਸਿੰਘ ਜਿਹੜੇ ਕਹਿੰਦੇ ਨੇ ਵੀ ਸਾਨੂੰ ਗੱਦੀ ਮਿਲੀ ਹੋਈ, ਪੱਗ ਸਾਨੂੰ ਬੱਝੀ, ਬਾਬਾ ਠਾਕਰ ਸਿੰਘ ਨੇ ਜਿਉਂਦੇ ਜੀ ਸਾਨੂੰ ਬਣਾ ਗਿਆ ਸੀ।
ਹੂੰ
ਇੱਕ ਭਾਈ ਬਰੀਕ ਸਿੰਘ ਅਜਨਾਲਾ ਹੈ ਜਿਹੜੇ ਅਜਨਾਲੇ ਵਾਲੀ ਟਕਸਾਲ ਵੱਜਦੀ।
ਜੀ,
ਹੁਣ ਸਿੱਖ ਕਿਹਨੂੰ ਸਹੀ ਮੰਨਣ?
ਹੂੰ ਹੂੰ
ਅਸਲ ਵਿੱਚ ਅਸਲੀ ਸਿੱਖੀ ਹੈ ਵੀ ਅਸੀਂ ਟਕਸਾਲਾਂ ਦੇ ਨਾਲ ਬੱਧੇ ਨਹੀਂ ਗੇ।
ਬਾਬਾ ਹਰਨਾਮ ਸਿੰਘ ਧੁੰਮਾ ਕਦੋਂ ਤੋਂ ਉੱਥੇ ਮੁਖੀ ਬਣੇ ਸੀਗੇ? ਉੱਨੀ ਸੌ ਕਿੰਨੇ ਦੱਸਿਆ ਤੁਸੀਂ?
ਇਹ ਮੇਰਾ ਖਿਆਲ ਦੋ ਹਜ਼ਾਰ ਪੰਜ ਛੇ ਦੀ ਗੱਲ ਹੈ, ਛੇ ਸੱਤ ਦੀ, ਇਹ ਮੈਨੂੰ ਪੱਕਾ ਯਾਦ ਨਹੀਂ, ਦੋ ਹਜ਼ਾਰ ਚਾਰ ਤੋਂ ਬਾਅਦ ਬਣੇ ਨੇ।
ਅੱਛਾ, ਦੋ ਹਜ਼ਾਰ ਛੇ ਚ। ਨਹੀਂ, ਤੁਹਾਨੂੰ ਫਿਰ ਦਿਓਲ ਸਾਹਿਬ ਹੁਣ ਕੀ ਲੱਗਦਾ ਹੈ ਵੀ ਸਿੱਖਾਂ ਦੇ ਵਿੱਚ ਸਿੱਖ ਸਿੱਖ ਕੌਮ ਸਾਰੀ ਸੁੱਤੀ ਹੈ, ਪਤਾ ਹੀ ਨਹੀਂ ਹੈਗਾ ਸਭ ਕੁਝ?
ਨਹੀਂ, ਇੱਧਰ ਵੇਖੋ ਨਾ, ਮੈਂ ਉਹ ਗੱਲ ਤੁਹਾਨੂੰ ਕਰਨ ਲੱਗਾ ਸੀ ਕਿ ਟਕਸਾਲ ਏ ਨਾਨਕਸਰ ਵਾਲੇ ਨੇ ਜਾਂ ਨਿਹੰਗ ਸਿੰਘ ਜਥੇਬੰਦੀਆਂ ਨੇ, ਇਹ ਇੱਕ ਆਪਣੇ ਸਰਕਲ ਦੇ ਵਿੱਚ ਨੇ।
ਹੂੰ ਜੀ, ਜੀ।
ਇਹਨੂੰ ਅਸੀਂ ਸਿੱਖੀ ਦਾ ਹਿੱਸਾ ਕਹਿ ਸਕਦੇ ਹਾਂ। ਜਦੋਂ ਕੁਰਹਿਤਾਂ ਕਰਦਾ ਤਾਂ ਅਸੀਂ ਸਿੱਖੀ ਤੋਂ ਉਹਨੂੰ ਬੇਦਖਲ ਕਹਿ ਸਕਦੇ ਹਾਂ।
ਹੂੰ
ਜੇ ਨਾਨਕਸਰ ਵਾਲੇ ਕੋਈ ਗਲਤ ਕਰਨਗੇ, ਉਹਨਾਂ ਦਾ ਕੋਈ ਡੇਰਾ ਗਲਤ ਕਰਦਾ ਤਾਂ ਅਸੀਂ ਉਹਨੂੰ ਕਹਿ ਸਕਦੇ ਹਾਂ ਵੀ ਇਹ ਸਾਡਾ ਸਿੱਖੀ ਤੋਂ ਖਾਰਜ ਹੈ।
ਹੂੰ
ਪਰ ਅਸਲੀ ਸਿੱਖੀ ਜਿਹੜੀ ਉਹ ਸਾਡਾ ਅਕਾਲ ਤਖਤ ਹੈ, ਸਾਡਾ ਹਰਿਮੰਦਰ ਸਾਹਿਬ ਹੈ।
ਹੂੰ ਹੂੰ
ਮੈਂ ਤਾਂ ਬੇਨਤੀ ਕਰਦਾ ਨਿੱਜੀ ਤੌਰ ਤੇ ਸਿੱਖਾਂ ਨੂੰ ਵੀ ਸਾਨੂੰ ਇਹਨਾਂ ਡੇਰਿਆਂ ਤੋਂ ਪਾਸੇ ਹੋ ਕੇ ਤੇ ਸਿਰਫ ਅਕਾਲ ਤਖਤ ਤੇ ਸ੍ਰੀ ਹਰਿਮੰਦਰ ਸਾਹਿਬ ਨਾਲ ਜੁੜਨਾ ਚਾਹੀਦਾ।
ਨਹੀਂ ਦਿਓਲ ਸਾਹਿਬ, ਤੁਸੀਂ ਇਹ ਗੱਲ ਕਹਿੰਦੇ ਵੀ ਲੰਬੇ ਸਮੇਂ ਤੋਂ ਦੋ ਹਜ਼ਾਰ ਉੱਨੀ ਸੌ ਨੜਿਨਵੇਂ ਦੀ ਗੱਲ ਕਰਦੇ ਹੋ ਵੀ ਬੀਜੇਪੀ ਦੇ ਨਾਲ ਉਹਨਾਂ ਦਾ ਇਕੱਠਾ ਸਾਂਝ ਹੋ ਗਈ ਸੀਗੀ, ਲੇਕਿਨ ਉਸ ਤੋਂ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਫਿਰ ਮੈਂ ਉਹੀ ਗੱਲ ਦੁਬਾਰਾ ਕਹਿ ਰਿਹਾ ਵੀ ਅੱਜ ਤੱਕ ਸਿੱਖਾਂ ਨੇ ਕੀ ਕੀਤਾ ਫਿਰ?
ਸਿੱਖ ਇਹਦੇ ਵਿੱਚ ਕੀ ਕਰ ਸਕਦੇ ਨੇ? ਮੰਨ ਲਓ ਇੱਕ ਡੇਰਾ ਹੈ, ਅੱਜ ਢੱਡਰੀਆਂ ਵਾਲਾ ਸਿੱਖ ਦੀ ਗੱਲ ਕਰਦਾ ਕਰਦਾ ਵੱਖਰਾ ਜਾ ਕੇ ਡੇਰਾ ਬਣਾ ਲਿਆ।
ਨਹੀਂ, ਡੇਰਾ ਤਾਂ ਨਹੀਂ, ਬਾਬਾ ਦੀਪ ਸਿੰਘ ਦੀ ਟਕਸਾਲ ਹੈਗੀ ਹੈ ਤਿਆਰ ਕੀਤੀ ਹੋਈ।
ਨਹੀਂ, ਤੁਸੀਂ ਇਹਨੂੰ ਟਕਸਾਲ ਦਾ ਮਤਲਬ ਇਹ ਹੁਣ ਜੇ ਆਪਾਂ ਦੂਜੇ ਪਾਸੇ ਕਹੀਏ ਤੇ ਬਾਬਾ ਰਾਮ ਸਿੰਘ ਕਹਿੰਦਾ ਵੀ ਟਕਸਾਲ ਦਾ ਅਸਲੀ ਮੁਖੀ ਮੈਂ ਆ, ਜਿਹੜਾ ਭਾਈ ਅਮਰੀਕ ਸਿੰਘ ਅਜਨਾਲਾ ਉਹ ਕਹਿੰਦਾ ਮੈਂ ਆ।
ਹੂੰ ਹੂੰ ਹੂੰ
ਸਿੱਖ ਤਾਂ ਦੁਬਿਧਾ 'ਚ ਨੇ ਵੀ ਅਸਲੀ ਮੁਖੀ ਹੈਗਾ ਕੌਣ ਹੈ।
ਹੂੰ
ਜੇ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਪੱਗ ਬੱਝੀ ਏ, ਉਹਨੂੰ ਕੋਈ ਜਥੇਬੰਦੀਆਂ ਨੇ ਅੱਗ ਪੱਗ ਬਣਾ ਦਿੱਤੀ, ਪਰ ਉਦੋਂ ਕੀ ਪਤਾ ਸੀ ਵੀ ਇਹਦੇ ਗੰਢਿਆਂ ਚੋਂ ਗੰਢੇਲ ਨਿਕਲਣੀ।
ਹੂੰ ਹੂੰ ਅੱਛਾ।
ਇਹ ਕੀ ਪਤਾ ਹੁੰਦਾ? ਜਦੋਂ ਤੁਸੀਂ ਪੱਗ ਬਣਾਈ ਏ ਉਦੋਂ ਤਾਂ ਉਹ ਸੰਤਾਂ ਦੀ ਗੱਲ ਕਰਦਾ ਸੀ।
ਹੂੰ
ਤੁਹਾਨੂੰ ਸ਼ਾਇਦ ਯਾਦ ਹੋਵੇਗਾ ਜਦੋਂ ਦਰਸ਼ਨ ਸਿੰਘ ਹਵਾਰਾ ਹਲਵਾਰਾ ਲੁਧਿਆਣੇ ਉਹਦਾ ਕਤਲ ਹੋ ਗਿਆ ਸੀ,
ਜੀ ਜੀ
ਉਹਨਾਂ ਦਾ ਜਿਹੜੇ ਉਹ ਬਾਬਾ ਹੁਣ ਲੱਗਾ ਆ ਫਰਿੱਜ ਦੇ ਵਿੱਚ ਆਸ਼ੂਤੋਸ਼, ਉਹਦੇ ਵਿਰੁੱਧ ਮੁਜ਼ਾਹਰਾ ਕਰਦਿਆਂ ਡੀਐਸਪੀ ਨੇ ਸਿੱਧੀ ਗੋਲੀ ਮਾਰਤੀ ਸੀ।
ਹੂੰ ਆਸ਼ੂਤੋਸ਼। ਹੂੰ ਜੀ।
ਉਸ ਵੇਲੇ ਦੀ ਵੀਡੀਓ ਦੇ ਵਿੱਚ ਬਾਬਾ ਹਰਨਾਮ ਸਿੰਘ ਧੁੰਮਾ ਇਹ ਕਹਿ ਰਿਹਾ ਤੇ ਨਾਲ ਢੱਡਰੀਆਂ ਵਾਲਾ ਭਾਈ ਰਣਜੀਤ ਸਿੰਘ ਖਲੋਤਾ ਤੇ ਕਹਿ ਰਹੇ ਨੇ ਵੀ ਬਾਦਲ ਤੇ ਸੁਮੇਧ ਸੈਣੀ ਤੇ ਜਹਾਰ ਆਲਮ ਤੇ ਪਰਚਾ ਹੋਣਾ ਚਾਹੀਦਾ।
ਹੂੰ ਅੱਛਾ।
ਪਰ ਉਦੋਂ ਤਾਂ ਵਧੀਆ ਲੱਗਦਾ ਸੀ ਨਾ, ਕਿਉਂਕਿ ਉਦੋਂ ਸਿੱਖਾਂ ਦੀ ਗੱਲ ਕਰਦਾ ਸੀ।
ਹੂੰ
ਜਦੋਂ ਹੁਣ ਸਿੱਖਾਂ ਦੀ ਗੱਲ ਕਰਨੀ ਛੱਡ ਗਿਆ ਤੇ ਸਿੱਖਾਂ ਨੂੰ ਸੋਚ ਲੈਣਾ ਚਾਹੀਦਾ ਵੀ ਇਹ ਸਾਡਾ ਮੁਖੀ ਨਹੀਂਗਾ, ਸਿੱਖਾਂ ਨੂੰ ਇਹਦਾ ਬਦਲ ਲੱਭਣਾ ਚਾਹੀਦਾ।
ਹੂੰ
ਟਕਸਾਲ ਦੇ ਜਿਹੜੇ ਸੱਚੇ ਸਿੱਖ ਨੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਸਾਨੂੰ ਇਹੋ ਜਿਹਾ ਮੁਖੀ ਨਹੀਂ ਚਾਹੀਦਾ। ਉਹ ਉੱਥੇ ਬਹਿ ਕੇ ਆਵਾਜ਼ ਉਠਾਉਣ ਤੇ ਟਕਸਾਲ ਜਿਹੜੀ ਉਹ ਪੁਰਾਣੇ ਲੰਮੇ ਸਮੇਂ ਤੋਂ ਸਿੱਖਾਂ ਦੀ ਗੱਲ ਕਰਦੀ ਸੀ ਤੇ ਸਿੱਖ ਵਿਦਿਆਰਥੀ ਉਹ ਪੈਦਾ ਕਰਦੀ ਸੀ। ਨਹੀਂ ਤਾਂ ਚਾਹੁੰਦੇ ਹਾਂ ਵੀ ਟਕਸਾਲ ਉਸੇ ਰੂਪ ਵਿੱਚ ਦੁਬਾਰਾ ਉੱਭਰਨੀ ਚਾਹੀਦੀ।
ਜਿਵੇਂ ਦਮਦਮੀ ਟਕਸਾਲ ਦਾ ਮੁਖੀ ਦੀ ਤੁਸੀਂ ਸਾਰੀ ਗੱਲ ਦੱਸੀ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ, ਤੁਹਾਨੂੰ ਕੀ ਲੱਗਦਾ ਵੀ ਮੈਂ ਕੀ ਕਰਾਂ?
ਮੇਰੇ ਵੱਸ ਹੋਵੇ ਤੇ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਅਕਾਲ ਤਖਤ ਤੇ ਸੱਦ ਕੇ ਕੋਰੜੇ ਮਾਰੇ ਜਾਣ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਪਹੁੰਚਿਆ ਸੀਗਾ ਸ਼੍ਰੋਮਣੀ ਗੁਰਦੁਆਰਾ ਮੈਂ ਪਹੁੰਚਿਆ ਸੀਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਦੇ ਕੋਲ, ਤੇਜਿੰਦਰ ਸਿੰਘ ਦਿਓਲ ਦੇ ਕੋਲ, ਜਿਨ੍ਹਾਂ ਨੇ ਲੰਬੀ ਗੱਲਬਾਤ ਕੀਤੀ ਹੈ ਇੰਟਰਵਿਊ ਦੇ ਵਿੱਚ। ਸ਼ੁਰੂ ਤੋਂ ਜਿਵੇਂ ਬਾਬਾ ਮੈਂ ਸੌਰੀ ਮੈਨੂੰ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਦੇ ਮੁਖੀ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਤੱਕ ਜਿੰਨੇ ਵੀ ਵਾਕਿਆ ਹੋਏ ਨੇ, ਬੀਜੇਪੀ ਨੇ ਕੀਤੇ ਨੇ ਜਾਂ ਆਰਐਸਐਸ ਨੇ ਕੀਤੇ ਨੇ, ਸਾਰੀ ਗੱਲਬਾਤ ਭਾਈ ਸਾਹਿਬ ਜੀ ਹੋਰਾਂ ਨੇ ਖੁੱਲ੍ਹ ਕੇ ਕੀਤੀ ਹੈ। ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ।
ਧੰਨਵਾਦ ਤੁਹਾਡਾ ਵੀ ਤੁਸੀਂ ਆਪਣਾ ਸਮਾਂ ਕੱਢ ਕੇ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।